ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਸੰਗਰੂਰ ਕੋਰਟ ਵੱਲੋਂ ਵੱਡੀ ਰਾਹਤ ਦਿੱਤੀ ਗਈ ਹੈ। ਅਮਨ ਅਰੋੜਾ ਅਤੇ ਉਹਨਾਂ ਦੇ ਜੀਜੇ ਰਜਿੰਦਰ ਦੀਪੇ ਵਿਚਾਲੇ ਚੱਲ ਰਹੇ ਘਰੇਲੂ ਕਲੇਸ਼ ਤੇ ਸੰਗਰੂਰ ਕੋਰਟ ਵੱਲੋਂ ਅਮਨ ਅਰੋੜਾ ਨੂੰ 31 ਜਨਵਰੀ ਤੱਕ ਸਟੇ ਦਿੱਤੀ ਗਈ ਹੈ। ਕੁਝ ਦਿਨ ਪਹਿਲਾਂ ਸੁਨਾਮ ਕੋਰਟ ਵੱਲੋਂ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਦੀ ਅਪੀਲ ਅਮਨ ਅਰੋੜਾ ਵੱਲੋਂ ਸੰਗਰੂਰ ਕੋਰਟ ਵਿੱਚ ਪਾਈ ਗਈ ਸੀ। ਬੀਤੇ ਦਿਨ ਹੀ ਹਾਈ ਕੋਰਟ ਦੇ ਵਕੀਲਾਂ ਵੱਲੋਂ ਇਸ ਪੂਰੇ ਮੁੱਦੇ ਉੱਤੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਬਹਿਸ ਵੀ ਕੀਤੀ ਗਈ, ਜਿਸ ਦਾ ਫੈਸਲਾ ਜੱਜ ਸਾਹਿਬ ਵੱਲੋਂ ਅੱਜ ਰਾਖਵਾਂ ਰੱਖਿਆ ਗਿਆ ਤੇ ਹੁਣ ਅਮਨ ਅਰੋੜਾ ਨੂੰ 31 ਜਨਵਰੀ ਤੱਕ ਸਟੇ ਦਿੱਤੀ ਗਈ ਹੈ।
ਉਹਨਾਂ ਨੇ PIL ਪਾਈ ਸੀਗੀ ਕਿ ਜਦੋਂ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ, ਉਦੋਂ ਤੱਕ ਫਲੈਗ ਹੋਇਸਟ ਨਹੀਂ ਕਰ ਸਕਦੇ ਹੈਗੇ। ਹੁਣ ਜਦੋਂ ਅੱਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ PIL ਹੈ ਉੱਥੇ ਹਾਈ ਕੋਰਟ ਦੇ ਵਿੱਚ, ਉਹ ਵੀ ਇਨਫਰਕਚੁਅਸ ਹੈ ਜਿਹੜੀ ਹੋ ਚੁੱਕੀ, ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਫਲੈਗ ਹੋਇਸਟ ਕਰਾਂਗੇ, ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ। ਇਹ ਉੱਥੇ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉੱਥੇ ਇਨਫਰਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹੋ ਗਈ। ਮਿਹਰਬਾਨੀ, thank you.
ਹਾਂਜੀ ਸਰ।
ਕੱਲ੍ਹ ਅਮਨ ਅਰੋੜਾ ਦੇ ਕੇਸ ਵਿੱਚ ਆਰਗੂਮੈਂਟ ਹੋਈ ਸੀ। ਸ਼੍ਰੀ RS Cheema, senior counsel, argue counsel ਸੀ। ਉਹਨਾਂ ਦੀ ਕੱਲ੍ਹ 7 ਵਜੇ ਆਰਗੂਮੈਂਟ ਕੰਪਲੀਟ ਹੋਈ ਹੈ ਤੇ ਅੱਜ ਆਰਡਰ ਤੇ ਸੀ ਤੇ ਕਾਫੀ ਲੈਂਥੀ ਆਰਗੂਮੈਂਟ ਸੀ। ਅੱਜ ਜੱਜ ਸਾਹਿਬ ਨੇ ਪ੍ਰੋਨਾਂਸ ਕੀਤਾ ਹੈ ਬਈ ਇੰਟਰਿਮ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਟਿਲ ਫਰਦਰ ਆਰਡਰ, ਜੋ ਵੀ ਨੈਕਸਟ ਡੇਟ ਆਏਗੀ, ਕਿਉਂਕਿ ਕਾਫੀ ਰਿਕਾਰਡ ਹੈ, ਕਾਫੀ ਲਾਅ ਪੁਆਇੰਟ ਹੈ ਤੇ ਹੁਣ ਕਨਵਿਕਸ਼ਨ ਸਟੇ ਹੋ ਗਈ ਹੈ। ਹੁਣ ਅਮਨ ਅਰੋੜਾ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈ ਕਿ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਸੀ, ਉਹ ਸਾਰੀ ਸੋਲਵ ਹੋ ਚੁੱਕੀ ਹੈ।
ਜੋ ਸਰਕਾਰੀ ਪ੍ਰੋਗਰਾਮ 'ਚ ਭਾਗ ਲੈ ਸਕਦੇ ਨੇ?
ਹੁਣ ਕੋਈ ਉਹਨਾਂ ਦੇ ਖਿਲਾਫ ਖਤਮ ਹੀ, ਗੱਲ ਹੀ ਖਤਮ ਹੈ ਫਿਲਹਾਲ। ਜੋ ਕਨਵਿਕਸ਼ਨ ਹੀ ਸਟੇ ਹੋ ਗਈ ਤਾਂ ਹਰ ਇੱਕ ਪਾਰਟਿਸਿਪੇਟ ਕਰ ਸਕਦੇ ਆ। ਬਾਕੀ ਡਿਟੇਲ ਆਰਡਰ ਹਜੇ ਅਪਲੋਡ ਹੋਇਆ ਨਹੀਂ। ਪ੍ਰੋਨਾਂਸ ਜੱਜ ਸਾਹਿਬ ਨੇ ਹੀ ਮੇਰੇ ਸਾਹਮਣੇ ਹੁਣ ਇਹੀ ਆਰਡਰ ਕੀਤਾ ਉਹਨਾਂ ਨੇ।
31 ਤਰੀਕ ਨੂੰ ਜਿਹੜਾ ਅੱਗੇ ਦਾ ਰੱਖਿਆ ਗਿਆ ਹੈ, ਉਹਦੇ ਵਿੱਚ ਕੀ ਹੋ ਸਕਦਾ?
31 ਤਾਰੀਖ ਨੂੰ ਮਤਲਬ ਕਿ ਜੱਜ ਸਾਹਿਬ ਫਾਈਨਲ ਆਰਡਰ ਵੀ ਸੁਣਾ ਸਕਦੇ ਆ ਜਾਂ ਡੇਟ ਵੀ ਪਾ ਸਕਦੇ ਆ, ਉਹਨਾਂ ਤੇ ਡਿਪੈਂਡ ਕਰਦਾ ਹੈ, ਕਿਉਂਕਿ ਆਰਗੂਮੈਂਟ ਹੈ, ਕਾਫੀ ਲਾਅ ਪੁਆਇੰਟ ਇਨਵੋਲਵ ਸੀ ਇਸ ਕੇਸ ਦੇ ਵਿੱਚ, ਤੇ ਇਸ ਕਰਕੇ ਉਹ ਇਸੇ ਕਰਕੇ ਜੱਜ ਸਾਹਿਬ ਕਹਿੰਦੇ ਵੀ in time in the otherwise prima facie case ਉਹਨਾਂ ਨੇ ਠੀਕ ਸਮਝਿਆ ਹੋਣਾ ਹੈ, ਤਾਂ ਹੀ ਇੰਟਰਿਮ ਕੀਤੀ ਹੈ। ਤੇ ਬਾਕੀ ਲਾਅ ਪੁਆਇੰਟ ਇਨਵੋਲਵ ਹੈ, ਉਹ 31 ਨੂੰ ਪਤਾ ਲੱਗੇਗਾ ਕੀ ਹੈ, ਪਰ ਫਿਲਹਾਲ 31 ਹੋ ਗਈ। ਅੱਜ ਹੁਣ ਅਮਨ ਅਰੋੜਾ ਜੀ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ, ਲੈਜਿਸਲੇਚਰ ਜਾਣ ਦੀ ਪ੍ਰੋਬਲਮ ਨਹੀਂ ਜਾਂ ਝੰਡਾ ਲਹਿਰਾਉਣ ਦੀ ਪ੍ਰੋਬਲਮ ਨਹੀਂ, ਕੋਈ ਕਨਵਿਕਸ਼ਨ ਹੀ ਮੇਨ ਪ੍ਰੋਬਲਮ ਹੁੰਦੀ ਹੈ, ਉਹ ਸਟੇ ਹੋ ਚੁੱਕੀ। ਠੀਕ।
ਵਕੀਲ ਸਾਹਿਬ, ਕੀ ਆਰਡਰ, ਕਨਵਿਕਸ਼ਨ ਸਟੇ ਹੋਈ ਹੈ, ਕਿਸ ਤਰੀਕੇ ਨਾਲ, ਕੀ ਆਰਡਰ ਦਿੱਤੇ ਜੱਜ ਸਾਹਿਬ ਨੇ?
ਕੱਲ੍ਹ ਸਾਰੇ ਤੁਸੀਂ ਨਿਊਜ਼ਪੇਪਰ ਅਖਬਾਰਾਂ 'ਚ ਵੀ ਆਇਆ ਕਿ 10:15 ਵਜੇ ਤੋਂ ਸਵੇਰੇ ਬਹਿਸ ਸਟਾਰਟ ਹੋਈ ਤੇ ਸ਼ਾਮ ਨੂੰ 7 ਵਜੇ ਤੱਕ ਚੱਲੀ।
ਤੇ ਜੱਜ ਸਾਹਿਬ ਨੇ ਅੱਜ ਕਿਹਾ ਕਿ ਜਿਹੜਾ ਹੈਗਾ ਕਿ ਜੀ ਕਾਫੀ ਬਹੁਤ ਜ਼ਿਆਦਾ ਡਾਕੂਮੈਂਟਸ ਹੈਗੇ ਨੇ, ਸਾਰਾ ਦੇਖਣ ਵਾਲੇ ਹੈਗੇ ਨੇ, ਤੇ 31 ਤਰੀਕ ਤੱਕ ਉਹਦਾ ਜਿਹੜਾ ਹੈਗਾ ਉਹਨੂੰ ਰੱਖ ਦਿੱਤਾ 31 ਤਰੀਕ ਨੂੰ ਫਾਈਨਲ ਫੈਸਲਾ, ਤੇ ਇਨ ਦਾ ਮੀਨ ਟਾਈਮ ਜਿਹੜੀ ਹੈਗੀ ਕਨਵਿਕਸ਼ਨ ਸਟੇ ਕਰਤੀ ਹੈਗੀ ਹੈ।
ਹਾਂਜੀ, ਆ ਰਿਹਾ।
ਤੇ 31 ਤਰੀਕ ਤੱਕ ਕਨਵਿਕਸ਼ਨ ਸਟੇ ਹੈ ਤੇ ਫਾਈਨਲ ਉਹ ਕਹਿੰਦੇ ਸੀਗੇ ਜਿਹੜਾ ਸਾਰਾ ਮੈਂ ਦੇ ਕੇ, ਕਿਉਂਕਿ ਡਾਕੂਮੈਂਟਸ ਬਹੁਤ ਜ਼ਿਆਦਾ ਸੀ, ਦੋਨੇ ਪਾਰਟੀਆਂ ਦੇ ਆਰਗੂਮੈਂਟਸ ਬਹੁਤ ਸੀ, ਤੇ ਗੋ ਥਰੂ ਹੋ ਕੇ 31 ਨੂੰ।
ਹੁਣ ਅਮਨ ਅਰੋੜਾ ਝੰਡਾ ਲਹਿਰਾ ਸਕਣਗੇ?
ਬਿਲਕੁਲ ਲਹਿਰਾ ਸਕਦੇ ਨੇ, ਕਿਉਂ ਨਹੀਂ ਲਹਿਰਾ ਸਕਦੇ? ਉੱਥੇ ਚਾਹੀਏ ਸੀ ਕਿ ਕਨਵਿਕਸ਼ਨ ਜਿਹੜੀ ਹੈਗੀ ਹੈ ਹੁਣ ਸਟੇ ਹੋ ਗਈ ਹੈ, ਦੈਟ ਮੀਨ ਜਿਹੜੀ ਹੈਗੀ ਜੱਜਮੈਂਟ ਆਫ ਕਨਵਿਕਸ਼ਨ ਜਿਹੜੀ ਹੈਗੀ ਟ੍ਰਾਇਲ ਕੋਰਟ ਦੀ ਸਟੇ ਹੋ ਗਈ ਹੈ।
31 ਤੋਂ ਬਾਅਦ ਕੋਈ ਫੈਸਲੇ ਦੀ ਤਬਦੀਲੀ ਆ ਸਕਦੀ?
ਨਹੀਂ, ਉਹ ਤਾਂ ਦੇਖੋ, ਇਸ ਉੱਤੇ ਤਾਂ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਇਹ ਤਾਂ ਜੱਜ ਸਾਹਿਬ ਨੇ ਜਿਹੜਾ ਹੈਗਾ ਜੁਡੀਸ਼ੀਅਲ ਹੈਗਾ, ਉਹ ਤਾਂ ਬਸ ਅਸੀਂ ਤਾਂ ਹੋਪ ਫਾਰ the best ਹੀ ਕਹਿ ਸਕਦੇ ਹਾਂ।